ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ Shehnaaz Gill ਦੀ, ਜੋ ਕਿ ਬਿਗ ਬੌਸ 13 ਫੇਮ ਹੈ। ਵੈਸੇ ਇਹਨਾਂ ਨੇ ਇਸ ਤੋਂ ਪਹਿਲੇ ਵੀ ਬਹੁਤ ਕੰਮ ਕੀਤਾ ਹੈ, ਪਰ ਦੱਸ ਦਈਏ ਕਿ ਮੇਨ ਲੀਡ 'ਚ ਜਾਂ ਮੇਨ ਸਕਸੈਸ ਜੋ ਹੁੰਦੀ ਹੈ ਇਹਨਾਂ ਨੂੰ ਬਿਗ ਬੌਸ 13 ਤੋਂ ਬਾਅਦ ਮਿਲੀ ਸੀ। ਕੁਝ ਟਾਈਮ ਪਹਿਲਾਂ ਹੀ, ਯਾਨੀ ਕਿ 31 ਅਕਤੂਬਰ ਨੂੰ ਉਹਨਾਂ ਦੀ ਫਿਲਮ Ikk Kudi release ਹੋਈ ਹੈ, ਜਿਸ ਨੂੰ ਲੋਕਾਂ ਦੇ ਵੱਲੋਂ ਬਹੁਤ ਪਸੰਦ ਕੀਤਾ ਜਾ ਰਿਹਾ ਹੈ। ਇਹ ਫਿਲਮ ਜੋ ਆ 5 ਕਰੋੜ ਦੇ ਬਜਟ 'ਚ ਬਣੀ ਹੈ, ਜਿਸ ਕਰਕੇ ਫਿਲਮ ਦੀ ਪ੍ਰਮੋਸ਼ਨ ਤੇ ਵੀ Shehnaaz Gill ਜ਼ੋਰਾਂ ਸ਼ੋਰਾਂ ਤੇ ਲੱਗੇ ਹੋਏ ਸੀਗੇ, ਤਾਂ ਬਹੁਤ ਸਾਰੇ ਇੰਟਰਵਿਊਜ਼ ਵੀ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਸੀਗੇ। ਤਾਂ ਇਸੇ ਦੌਰਾਨ Shehnaaz Gill ਦੇ ਵੱਲੋਂ ਇੱਕ ਇੰਟਰਵਿਊ ਕੀਤਾ ਗਿਆ, ਜਿੱਥੇ Shehnaaz Gill ਨੇ ਖੁਲਾਸਾ ਕੀਤਾ ਹੈ ਕਿ ਮੈਂ ਨਹੀਂ ਕਰਾਉਣਾ ਕਿਸੇ ਦੇ ਨਾਲ ਵੀ ਵਿਆਹ, ਕਿਉਂਕਿ ਐਕਟਰੈਸ ਦੇ ਕੋਲੋਂ ਜੋ ਹੈ ਇੱਕ ਸਵਾਲ ਪੁੱਛਿਆ ਗਿਆ ਸੀਗਾ ਵਿਆਹ ਨੂੰ ਲੈ ਕੇ ਤੇ ਵਿਆਹ ਦੀ ਇੰਪੋਰਟੈਂਸ ਨੂੰ ਲੈ ਕੇ, ਤੇ ਸ਼ਹਿਨਾਜ਼ ਨੇ ਕਿਹਾ ਵਿਆਹ ਜ਼ਰੂਰੀ ਨਹੀਂ ਹੈ, ਜੇ ਨਹੀਂ ਕਰਨਾ ਤਾਂ ਵੀ ਠੀਕ ਹੈ, ਜੇ ਕਰਨਾ ਹੈ ਤਾਂ ਵੀ ਠੀਕ ਹੈ। ਹਾਲਾਂਕਿ ਮੈਨੂੰ ਲੱਗਦਾ ਹੈ ਕਿ ਮੈਂ ਵਿਆਹ ਨਹੀਂ ਕਰਾਂਗੀ, ਪਰ ਇਹ ਨਹੀਂ ਕਹਿ ਸਕਦੀ ਕਦੇ ਵੀ ਨਹੀਂ ਕਰਾਂਗੀ, ਕੱਲ੍ਹ ਕਿਸੇ ਕਾਰਨ ਕਰਨਾ ਵੀ ਪੈ ਸਕਦਾ ਹੈ। ਅੱਗੇ ਸ਼ਹਿਨਾਜ਼ ਨੇ ਕਿਹਾ ਵਿਆਹ ਜ਼ਿੰਦਗੀ ਦਾ ਇੱਕ ਵੱਡਾ ਫੈਸਲਾ ਹੁੰਦਾ ਹੈ, ਤੁਸੀਂ ਆਪਣੇ ਮਾਪਿਆਂ ਦਾ ਘਰ ਛੱਡ ਕੇ ਕਿਸੇ ਹੋਰ ਦੀ ਜ਼ਿੰਦਗੀ 'ਚ ਜਾ ਰਹੇ ਹੋ, ਤੁਸੀਂ ਨਹੀਂ ਜਾਣਦੇ ਕਿ ਤੁਹਾਡਾ ਸਾਥੀ ਕੌਣ ਹੋਵੇਗਾ, ਇਹ ਪੂਰੀ ਜ਼ਿੰਦਗੀ ਦਾ ਮਾਮਲਾ ਹੈ, ਇਸ ਲਈ ਸੋਚ ਵਿਚਾਰ ਕੇ ਕਦਮ ਚੱਕਣਾ ਚਾਹੀਦਾ ਹੈ। Shehnaaz Gill ਨੂੰ ਸਭ ਤੋਂ ਵੱਧ ਫੇਮ ਬਿਗ ਬੌਸ 13 ਤੋਂ ਬਾਅਦ ਮਿਲਿਆ ਸੀਗਾ, ਜਿੱਥੇ Shehnaaz Gill ਨੇ ਮਰਹੂਮ ਸਟਾਰ ਸਿਧਾਰਥ ਸ਼ੁਕਲਾ ਦੇ ਨਾਲ ਆਪਣੀ ਕੈਮਿਸਟਰੀ ਕਰਕੇ ਖੂਬ ਸੁਰਖੀਆਂ ਬਟੋਰ ਰਹੇ ਸੀ। ਦੋਵਾਂ ਦੀ ਕੈਮਿਸਟਰੀ ਬਹੁਤ ਪਸੰਦ ਕੀਤੀ ਗਈ ਸੀ। ਪੰਜਾਬੀ ਸਿਨੇਮਾ ਤੋਂ ਬਾਲੀਵੁੱਡ ਤੱਕ ਦਾ ਸਫ਼ਰ ਜੋ Shehnaaz Gill ਦੇ ਵੱਲੋਂ ਸਾਂਝਾ ਕੀਤਾ ਗਿਆ, ਸ਼ੇਅਰ ਕੀਤਾ ਗਿਆ। ਉਸ ਦੀ ਫਿਲਮੋਗ੍ਰਾਫੀ ਵਿੱਚ ਕਾਲਾ ਸ਼ਾਹ ਕਾਲਾ ਡਾਕਾ, ਹੌਸਲਾ ਰੱਖ, ਕਿਸੀ ਕਾ ਭਾਈ ਕਿਸੀ ਕੀ ਜਾਨ, thank you for coming ਵਰਗੀਆਂ ਫਿਲਮਾਂ ਸ਼ਾਮਿਲ ਹੈ। ਇਸ ਤੋਂ ਇਲਾਵਾ ਉਹਨਾਂ ਦਾ ਅਗਲਾ ਪ੍ਰੋਜੈਕਟ ਸਭ ਫਸਟ ਕਲਾਸ ਵੀ ਜਲਦ ਆਉਣ ਵਾਲਾ ਹੈ ਤੇ ਕੁਝ ਟਾਈਮ ਪਹਿਲਾਂ ਹੀ ਉਹਨਾਂ ਦੀ Ikk Kudi release ਹੋਈ ਹੈ, ਜੋ ਕਿ 5 ਕਰੋੜ ਦੇ ਬਜਟ 'ਚ ਬਣੀ ਹੈ ਤੇ ਡੇ ਅੱਜ 5 ਹੈ। ਤੇ ਇਸ ਅਕੋਰਡਿੰਗਲੀ ਜੇਕਰ ਕਲੈਕਸ਼ਨ ਦੀ ਗੱਲ ਕੀਤੀ ਜਾਵੇ ਤਾਂ 13% ਜੋ ਆ ਹਾਲੇ ਤੱਕ ਇਸ ਫਿਲਮ ਦੀ ਕਮਾਈ ਹੋਈ ਹੈ, ਯਾਨੀ ਕਿ 13% ਜੋ 5 ਕਰੋੜ ਦੀ ਲਾਗਤ ਨਾਲ ਬਣੀ ਫਿਲਮ ਆ ਉਸ ਦਾ ਇੰਨਾ ਕੁ ਹੀ ਵਸੂਲ ਹੋਇਆ। ਪਰ ਲੋਕਾਂ ਦੀ ਜੇਕਰ ਰਿਵਿਊ ਦੀ ਗੱਲ ਕੀਤੀ ਜਾਵੇ ਤਾਂ ਹਰ ਕੋਈ ਇਸ ਫਿਲਮ ਨੂੰ ਪਸੰਦ ਕਰ ਰਿਹਾ, ਹਰ ਕਿਸੇ ਨੂੰ ਇਸ ਕਹਾਣੀ ਦੇ ਵਿੱਚ ਆਪਣੀ ਕਹਾਣੀ ਨਜ਼ਰ ਆਉਂਦੀ ਹੈ ਤੇ Shehnaaz Gill ਵੀ ਆਪਣੀ ਫਿਲਮ ਦੇ ਰਿਲੀਜ਼ਿੰਗ ਤੋਂ ਬਾਅਦ ਵੀ ਪ੍ਰਮੋਸ਼ਨ ਕਰਦੇ ਹੋਏ ਨਜ਼ਰ ਆ ਰਹੇ ਹੋ। ਹਰ ਕੋਈ ਸਿਨੇਮਾ ਘਰ, ਜਿੰਨੇ ਵੀ ਸਿਨੇਮਾ ਘਰਾਂ ਦੇ ਵਿੱਚ ਜਾ ਸਕਦੇ ਤਾਂ ਉਹਨਾਂ ਦੇ ਵੱਲੋਂ ਵਿਜ਼ਿਟ ਕੀਤੀ ਜਾ ਰਹੀ ਹੈ, ਜਿੱਥੇ ਉਹ ਲੋਕਾਂ ਦੇ ਨਾਲ ਮਿਲਦੇ ਆ, ਉਹਨਾਂ ਨੂੰ ਫਿਲਮ ਨੂੰ ਲੈ ਕੇ ਪੁੱਛਦੇ ਆ ਤੇ ਉੱਥੇ ਗਿੱਪੀ ਗਰੇਵਾਲ ਤੇ ਹੋਰ ਬਹੁਤ ਸਾਰੇ ਸਟਾਰ ਜੋ ਆ ਉਹਨਾਂ ਦਾ ਸਾਥ ਦਿੰਦਿਆਂ ਹੋਇਆਂ ਨਜ਼ਰ ਆ ਰਿਹਾ। ਜੇਕਰ ਤੁਸੀਂ ਵੀ Shehnaaz Gill ਦੀ ਫਿਲਮ Ikk Kudi ਵੇਖੀ ਹੈ ਤਾਂ ਕਿਵੇਂ ਦੀ ਲੱਗੀ? ਜੇਕਰ ਨਹੀਂ ਵੇਖੀ ਹੈ ਤਾਂ ਜ਼ਰੂਰ ਵੇਖੋ ਤੇ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਫਿਲਮ Ikk Kudi ਕਿਵੇਂ ਦੀ ਲੱਗ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ Shehnaaz Gill ਦੀ, ਜੋ ਕਿ ਬਿਗ ਬੌਸ 13 ਫੇਮ ਹੈ। ਵੈਸੇ ਇਹਨਾਂ ਨੇ ਇਸ ਤੋਂ ਪਹਿਲੇ ਵੀ ਬਹੁਤ ਕੰਮ ਕੀਤਾ ਹੈ, ਪਰ ਦੱਸ ਦਈਏ ਕਿ ਮੇਨ ਲੀਡ 'ਚ ਜਾਂ ਮੇਨ ਸਕਸੈਸ ਜੋ ਹੁੰਦੀ ਹੈ ਇਹਨਾਂ ਨੂੰ ਬਿਗ ਬੌਸ 13 ਤੋਂ ਬਾਅਦ ਮਿਲੀ ਸੀ। ਕੁਝ ਟਾਈਮ ਪਹਿਲਾਂ ਹੀ, ਯਾਨੀ ਕਿ 31 ਅਕਤੂਬਰ ਨੂੰ ਉਹਨਾਂ ਦੀ ਫਿਲਮ ਇੱਕ ਕੁੜੀ ਰਿਲੀਜ਼ ਹੋਈ ਹੈ, ਜਿਸ ਨੂੰ ਲੋਕਾਂ ਦੇ ਵੱਲੋਂ ਬਹੁਤ ਪਸੰਦ ਕੀਤਾ ਜਾ ਰਿਹਾ ਹੈ। ਇਹ ਫਿਲਮ ਜੋ ਆ 5 ਕਰੋੜ ਦੇ ਬਜਟ 'ਚ ਬਣੀ ਹੈ, ਜਿਸ ਕਰਕੇ ਫਿਲਮ ਦੀ ਪ੍ਰਮੋਸ਼ਨ ਤੇ ਵੀ Shehnaaz Gill ਜ਼ੋਰਾਂ ਸ਼ੋਰਾਂ ਤੇ ਲੱਗੇ ਹੋਏ ਸੀਗੇ, ਤਾਂ ਬਹੁਤ ਸਾਰੇ ਇੰਟਰਵਿਊਜ਼ ਵੀ ਉਹਨਾਂ ਦੇ ਵੱਲੋਂ ਕੀਤੇ ਜਾ ਰਹੇ ਸੀਗੇ। ਤਾਂ ਇਸੇ ਦੌਰਾਨ Shehnaaz Gill ਦੇ ਵੱਲੋਂ ਇੱਕ ਇੰਟਰਵਿਊ ਕੀਤਾ ਗਿਆ, ਜਿੱਥੇ Shehnaaz Gill ਨੇ ਖੁਲਾਸਾ ਕੀਤਾ ਹੈ ਕਿ ਮੈਂ ਨਹੀਂ ਕਰਾਉਣਾ ਕਿਸੇ ਦੇ ਨਾਲ ਵੀ ਵਿਆਹ, ਕਿਉਂਕਿ ਐਕਟਰੈਸ ਦੇ ਕੋਲੋਂ ਜੋ ਹੈ ਇੱਕ ਸਵਾਲ ਪੁੱਛਿਆ ਗਿਆ ਸੀਗਾ ਵਿਆਹ ਨੂੰ ਲੈ ਕੇ ਤੇ ਵਿਆਹ ਦੀ ਇੰਪੋਰਟੈਂਸ ਨੂੰ ਲੈ ਕੇ, ਤੇ ਸ਼ਹਿਨਾਜ਼ ਨੇ ਕਿਹਾ ਵਿਆਹ ਜ਼ਰੂਰੀ ਨਹੀਂ ਹੈ, ਜੇ ਨਹੀਂ ਕਰਨਾ ਤਾਂ ਵੀ ਠੀਕ ਹੈ, ਜੇ ਕਰਨਾ ਹੈ ਤਾਂ ਵੀ ਠੀਕ ਹੈ। ਹਾਲਾਂਕਿ ਮੈਨੂੰ ਲੱਗਦਾ ਹੈ ਕਿ ਮੈਂ ਵਿਆਹ ਨਹੀਂ ਕਰਾਂਗੀ, ਪਰ ਇਹ ਨਹੀਂ ਕਹਿ ਸਕਦੀ ਕਦੇ ਵੀ ਨਹੀਂ ਕਰਾਂਗੀ, ਕੱਲ੍ਹ ਕਿਸੇ ਕਾਰਨ ਕਰਨਾ ਵੀ ਪੈ ਸਕਦਾ ਹੈ। ਅੱਗੇ ਸ਼ਹਿਨਾਜ਼ ਨੇ ਕਿਹਾ, ਵਿਆਹ ਜ਼ਿੰਦਗੀ ਦਾ ਇੱਕ ਵੱਡਾ ਫੈਸਲਾ ਹੁੰਦਾ ਹੈ, ਤੁਸੀਂ ਆਪਣੇ ਮਾਪਿਆਂ ਦਾ ਘਰ ਛੱਡ ਕੇ ਕਿਸੇ ਹੋਰ ਦੀ ਜ਼ਿੰਦਗੀ 'ਚ ਜਾ ਰਹੇ ਹੋ, ਤੁਸੀਂ ਨਹੀਂ ਜਾਣਦੇ ਕਿ ਤੁਹਾਡਾ ਸਾਥੀ ਕੌਣ ਹੋਵੇਗਾ। ਇਹ ਪੂਰੀ ਜ਼ਿੰਦਗੀ ਦਾ ਮਾਮਲਾ ਹੈ, ਇਸ ਲਈ ਸੋਚ ਵਿਚਾਰ ਕੇ ਕਦਮ ਚੱਕਣਾ ਚਾਹੀਦਾ ਹੈ। Shehnaaz Gill ਨੂੰ ਸਭ ਤੋਂ ਵੱਧ ਫੇਮ ਬਿਗ ਬੌਸ 13 ਤੋਂ ਬਾਅਦ ਮਿਲਿਆ ਸੀਗਾ, ਜਿੱਥੇ Shehnaaz Gill ਨੇ ਮਰਹੂਮ ਸਟਾਰ ਸਿਧਾਰਥ ਸ਼ੁਕਲਾ ਦੇ ਨਾਲ ਆਪਣੀ ਕੈਮਿਸਟਰੀ ਕਰਕੇ ਖੂਬ ਸੁਰਖੀਆਂ ਬਟੋਰ ਰਹੇ ਸੀ। ਦੋਵਾਂ ਦੀ ਕੈਮਿਸਟਰੀ ਬਹੁਤ ਪਸੰਦ ਕੀਤੀ ਗਈ ਸੀ। ਪੰਜਾਬੀ ਸਿਨੇਮਾ ਤੋਂ ਬਾਲੀਵੁੱਡ ਤੱਕ ਦਾ ਸਫ਼ਰ ਜੋ Shehnaaz Gill ਦੇ ਵੱਲੋਂ ਸਾਂਝਾ ਕੀਤਾ ਗਿਆ, ਸ਼ੇਅਰ ਕੀਤਾ ਗਿਆ। ਉਸ ਦੀ ਫਿਲਮੋਗ੍ਰਾਫੀ ਵਿੱਚ ਕਾਲਾ ਸ਼ਾਹ ਕਾਲਾ ਡਾਕਾ, ਹੌਸਲਾ ਰੱਖ, ਕਿਸੀ ਕਾ ਭਾਈ ਕਿਸੀ ਕੀ ਜਾਨ, thank you for coming ਵਰਗੀਆਂ ਫਿਲਮਾਂ ਸ਼ਾਮਿਲ ਹੈ। ਇਸ ਤੋਂ ਇਲਾਵਾ ਉਹਨਾਂ ਦਾ ਅਗਲਾ ਪ੍ਰੋਜੈਕਟ ਸਭ ਫਸਟ ਕਲਾਸ ਵੀ ਜਲਦ ਆਉਣ ਵਾਲਾ ਹੈ ਤੇ ਕੁਝ ਟਾਈਮ ਪਹਿਲਾਂ ਹੀ ਉਹਨਾਂ ਦੀ ਇੱਕ ਕੁੜੀ ਰਿਲੀਜ਼ ਹੋਈ ਹੈ, ਜੋ ਕਿ 5 ਕਰੋੜ ਦੇ ਬਜਟ 'ਚ ਬਣੀ ਹੈ ਤੇ ਡੇ ਅੱਜ 5 ਹੈ। ਤੇ ਇਸ ਅਕੋਰਡਿੰਗਲੀ ਜੇਕਰ ਕਲੈਕਸ਼ਨ ਦੀ ਗੱਲ ਕੀਤੀ ਜਾਵੇ ਤਾਂ 13% ਜੋ ਆ ਹਾਲੇ ਤੱਕ ਇਸ ਫਿਲਮ ਦੀ ਕਮਾਈ ਹੋਈ ਹੈ, ਯਾਨੀ ਕਿ 13% ਜੋ 5 ਕਰੋੜ ਦੀ ਲਾਗਤ ਨਾਲ ਬਣੀ ਫਿਲਮ ਆ, ਉਸ ਦਾ ਇੰਨਾ ਕੁ ਹੀ ਵਸੂਲ ਹੋਇਆ। ਪਰ ਲੋਕਾਂ ਦੀ ਜੇਕਰ ਰਿਵਿਊ ਦੀ ਗੱਲ ਕੀਤੀ ਜਾਵੇ ਤਾਂ ਹਰ ਕੋਈ ਇਸ ਫਿਲਮ ਨੂੰ ਪਸੰਦ ਕਰ ਰਿਹਾ, ਹਰ ਕਿਸੇ ਨੂੰ ਇਸ ਕਹਾਣੀ ਦੇ ਵਿੱਚ ਆਪਣੀ ਕਹਾਣੀ ਨਜ਼ਰ ਆਉਂਦੀ ਹੈ ਤੇ Shehnaaz Gill ਵੀ ਆਪਣੀ ਫਿਲਮ ਦੇ ਰਿਲੀਜ਼ਿੰਗ ਤੋਂ ਬਾਅਦ ਵੀ ਪ੍ਰਮੋਸ਼ਨ ਕਰਦੇ ਹੋਏ ਨਜ਼ਰ ਆ ਰਹੇ। ਉਹ ਹਰ ਕੋਈ ਸਿਨੇਮਾ ਘਰ, ਜਿੰਨੇ ਵੀ ਸਿਨੇਮਾ ਘਰਾਂ ਦੇ ਵਿੱਚ ਜਾ ਸਕਦੇ ਤਾਂ ਉਹਨਾਂ ਦੇ ਵੱਲੋਂ ਵਿਜ਼ਿਟ ਕੀਤੀ ਜਾ ਰਹੀ ਹੈ, ਜਿੱਥੇ ਉਹ ਲੋਕਾਂ ਦੇ ਨਾਲ ਮਿਲਦੇ ਆ, ਉਹਨਾਂ ਨੂੰ ਫਿਲਮ ਨੂੰ ਲੈ ਕੇ ਪੁੱਛਦੇ ਆ ਤੇ ਉੱਥੇ ਗਿੱਪੀ ਗਰੇਵਾਲ ਤੇ ਹੋਰ ਬਹੁਤ ਸਾਰੇ ਸਟਾਰ ਜੋ ਆ ਉਹਨਾਂ ਦਾ ਸਾਥ ਦਿੰਦਿਆਂ ਹੋਇਆਂ ਨਜ਼ਰ ਆ ਰਿਹਾ। ਜੇਕਰ ਤੁਸੀਂ ਵੀ Shehnaaz Gill ਦੀ ਫਿਲਮ ਇੱਕ ਕੁੜੀ ਵੇਖੀ ਹੈ ਤਾਂ ਕਿਵੇਂ ਦੀ ਲੱਗੀ? ਜੇਕਰ ਨਹੀਂ ਵੇਖੀ ਹੈ ਤਾਂ ਜ਼ਰੂਰ ਵੇਖੋ ਤੇ ਸਾਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਫਿਲਮ ਇੱਕ ਕੁੜੀ ਕਿਵੇਂ ਦੀ ਲੱਗ ਰਹੀ ਹੈ।